ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਆਦਮਖ਼ੋਰ, ਭਾਗ ਪਹਿਲਾ। ਚੌਂਕ ਦੀ ਭੀੜ ਵਧਦੀ-ਵਧਦੀ ਇੱਕ ਖਾਸੇ ਹਜੂਮ ਵਿੱਚ ਬਦਲ ਗਈ। ਸਾਡੀਆਂ ਅੱਖਾਂ ਨੂੰ ਇੱਕ ਖਾਸ ਕਿਸਮ ਦਾ ਵਿਸ਼ਾ ਹੁੰਦਾ ਹੈ ਨਵਾਂ ਕੁਝ ਵੇਖਣ ਦਾ। ਮਤਲਬ ਦੀ ਗੱਲ ਭਾਵੇਂ ਹੋਵੇ ਨਾ ਹੋਵੇ, ਜ਼ਰੂਰ ਸਾਡੀ ਰੁਚੀ ਖੁੱਭ ਜਾਂਦੀ ਹੈ ਅਜਿਹੇ ਕਿਸੇ ਦ੍ਰਿਸ਼ ਵਿੱਚ, ਜਿਹੜਾ ਸਾਡੇ ਲਈ ਨਵਾਂ ਜਾਂ ਅਣਵੇਖਿਆ ਹੋਵੇ। ਏਦਾਂ ਦੀ ਹੀ ਉਤਸੁਕਤਾ ਦੇ ਪ੍ਰੇਰੇ ਹੋਏ ਲੋਕ ਦਵਾ-ਦਵੀ ਉਸ ਭੀੜ ਵੱਲ ਵਧੀ ਜਾ ਰਹੇ ਸਨ। ਜਿਨ੍ਹਾਂ ਨੂੰ ਅੰਦਰਲਾ ਦ੍ਰਿਸ਼ ਨਜ਼ਰੀਂ ਨਹੀਂ ਸੀ ਦਿਸਦਾ, ਉਹ ਅੱਡੀਆਂ ਚੁੱਕ-ਚੁੱਕ ਕੇ ਲੋਕਾਂ ਦੇ ਮੋਢਿਆਂ ਉੱਤੋਂ ਦੀ ਝਾਕਦੇ ਹੋਏ ਤੈਥੋਂ-ਮੈਥੋਂ ਪੁੱਛ ਰਹੇ ਸਨ ਕਿ ਕੀ ਮਾਮਲਾ ਹੈ? ਤੇ ਮਾਮਲਾ ਸਮਝਣ ਲਈ ਲੋਕਾਂ ਨੂੰ ਬਹੁਤੀ ਉਡੀਕ ਨਾ ਕਰਨੀ ਪਈ। ਜਦ ਘੇਰਾ ਇੱਕ ਪਾਸਿਓਂ ਟੁੱਟਿਆ ਤਾਂ ਅੰਦਰੋਂ ਇੱਕ ਲਾਲ ਸਾਫ਼ੇ ਵਾਲਾ ਸਿਪਾਹੀ ਪ੍ਰਗਟ ਹੋਇਆ, ਜਿਸ ਦੇ ਪਿੱਛੇ ਕੁਝ ਗੱਭਰੂ ਮਜ਼ਬੂਤ ਹੱਥਾਂ ਨਾਲ ਇੱਕ ਆਦਮੀ ਨੂੰ ਘੜੀਸੀ ਲੈ ਜਾ ਰਹੇ ਸਨ। ਇੱਕ ਚੋਰ ਨੂੰ ਉਹਨਾਂ ਕਾਬੂ ਕੀਤਾ ਹੋਇਆ ਸੀ। ਤੋਰਨ ਦੇ ਥਾਂ ਘੜੀਸਣ ਦਾ ਦ੍ਰਿਸ਼ ਅਸਲੋਂ ਹੀ ਡਰਾਉਣਾ ਜਿਹਾ ਸੀ, ਪਰ ਇਸ ਵਿੱਚ ਕਸੂਰ ਫੜਨ ਵਾਲਿਆਂ ਦਾ ਨਹੀਂ, ਸਗੋਂ ਖ਼ੁਦ ਚੋਰ ਦਾ ਸੀ, ਜਿਸ ਦੀ ਇੱਕੋ ਲੱਤ ਸਾਬਤ ਸੀ। ਚੋਰ ਤੇ ਚੋਰੀ, ਇਹ ਦੋਵੇਂ ਸ਼ਬਦ ਹੀ ਭਾਵੇਂ ਬੜੇ ਨਿਰਦਈ ਤੇ ਘਿਰਣਾ-ਯੋਗ ਨੇ, ਪਰ ਮਨੁੱਖ ਦੇ ਅੰਦਰ ਜਿਹੜੀ ਨਵਾਂ ਕੁਝ ਵੇਖਣ ਦੀ ਇੱਛਾ ਸਮਾਈ ਰਹਿੰਦੀ ਹੈ, ਇਹ ਕਦੀ-ਕਦੀ ਘ੍ਰਿਣਿਤ ਚੀਜ਼ਾਂ ਵਿੱਚ ਵੀ ਉਸ ਲਈ ਸੁਆਦ ਭਰ ਦਿੰਦੀ ਹੈ। ਆਵਾਜ਼ਾਂ ਆ ਰਹੀਆਂ ਸਨ, "ਮਾਰੋ ਹਰਾਮਜ਼ਾਦੇ ਨੂੰ, ਖੂਬ ਗੱਤ ਬਣਾਓ, ਸਰਕਾਰ ਵੀ ਸਹੁਰੀ ਅੰਨ੍ਹੀ ਐ ਸਾਡੀ, ਦਿਨ ਦੀਵੇਂ ਚੋਰੀਆਂ।" ਘੜੀਸਦੇ ਜਾ ਰਹੇ ਚੋਰ ਉੱਤੇ ਜਿਉਂ-ਜਿਉਂ ਮਾਰ ਪੈਂਦੀ, ਲੋਕਾਂ ਦੀ ਦਿਲਚਸਪੀ ਉਸ ਨਾਲ ਵਧਦੀ ਜਾ ਰਹੀ ਸੀ। ਬਹੁਤ ਬੁਰੀ ਤਰ੍ਹਾਂ ਮਧੋਲਿਆ ਹੋਇਆ ਕੁੱਤੇ ਵਾਂਗ ਹੌਂਕ ਰਿਹਾ ਸੀ ਉਹ। ਪਿੰਡਾ ਉਸ ਦਾ ਕਈਆਂ ਥਾਵਾਂ ਤੋਂ ਝਰੀਟਿਆ ਹੋਇਆ, ਖੱਖਵੜੇ ਸੁੱਜੇ ਹੋਏ, ਨੱਕ ਤੇ ਦੰਦਾਂ 'ਚੋਂ ਖ਼ੂਨ ਸਿੰਮ ਰਿਹਾ ਸੀ। ਭੀੜ ਵਿੱਚੋਂ ਕਿਸੇ ਦੀ ਆਵਾਜ਼ ਸੁਣਾਈ ਦਿੱਤੀ, "ਛੱਡ ਦਿਓ ਜੀ, ਵਿਚਾਰਾ ਅਪਾਹਜ ਐ, ਮਰ ਜਾਵੇਗਾ ਮਾਰ ਖਾਂਦਾ-ਖਾਂਦਾ।" ਦਇਆ-ਜਾਚਨਾ ਦੇ ਰੰਗ ਵਿੱਚ ਰੰਗੀ ਇਹ ਆਵਾਜ਼ ਪਹਿਲਾਂ ਤਾਂ ਭੀੜ ਦੇ ਰੌਲੇ ਵਿੱਚ ਗੁੰਮ ਜਿਹੀ ਹੋ ਗਈ, ਪਰ ਜਦ ਲੋਕਾਂ ਨੇ ਚੋਰ ਦੀ ਦੋ ਦੇ ਥਾਂ ਡੇਢ ਲੱਤ ਵੇਖੀ ਤੇ ਨਾਲੇ ਵੇਖੀਆਂ ਕਿ ਦੋ ਪੌੜੀਆਂ ਜਿਹੜੀਆਂ ਕਿਸੇ ਹੋਰ ਦੇ ਹੱਥ ਵਿੱਚ ਫੜੀਆਂ ਹੋਈਆਂ ਸਨ, ਤਾਂ ਇਸ ਆਵਾਜ਼ ਦੇ ਨਾਲ ਇਹੋ ਜਿਹੀਆਂ ਕੁਝ ਹੋਰ ਵੀ ਆ ਰਲੀਆਂ। ਇੱਕ ਵਾਰੀ ਫੇਰ ਸ਼ੋਰ ਸੁਣਾਈ ਦਿੱਤਾ, "ਜਾਣ ਦਿਓ, ਜਾਣ ਦਿਓ, ਵਿਚਾਰਾ ਅਪਾਹਜ ਐ।" "ਜਾਣ ਕਿਸ ਤਰ੍ਹਾਂ ਦਿਓ?" ਇੱਕ ਭਾਰੇ ਸਰੀਰ ਤੇ ਮਧਰੇ ਕੱਦ ਦੇ ਆਦਮੀ ਚਿੱਲਾਇਆ। "ਜਿਸ ਦਾ ਨੁਕਸਾਨ ਹੁੰਦਾ, ਉਸੇ ਨੂੰ ਪਤਾ ਲੱਗਦਾ। ਤੁਸਾਂ ਲੋਕਾਂ ਤਾਂ ਸਹਿਜ ਨਾਲ ਆਖ ਦਿੱਤਾ ਕਿ ਜਾਣ ਦਿਓ, ਪਰ ਇੱਧਰ 100 ਰੁਪਏ ਨੂੰ ਹੂੰਝਾ ਫਿਰ ਜਾਣਾ ਸੀ।" ਲੁਧਿਆਣੇ ਦੀ ਚੌਕੀ ਨੰਬਰ 3 ਦੇ ਲਾਗੇ ਮੁਹੱਲੇ ਦੇ ਚੌਂਕ ਵਿੱਚ ਵਾਪਰ ਰਹੀ ਸੀ ਇਹ ਘਟਨਾ।
ਸੰਧਿਆ ਦੇ ਘੁਸਮੁਸੇ ਤੇ ਖ਼ਾਮੋਸ਼ੀ ਵਿੱਚ ਇਹ ਰੌਲਾ ਇੰਜ ਪ੍ਰਤੀਤ ਹੁੰਦਾ ਸੀ, ਜਿਵੇਂ ਕਿਸੇ ਇਕਾਂਤ ਜੰਗਲ ਵਿੱਚ ਦਰਜਨਾਂ ਸ਼ੇਰ ਦਹਾੜ ਰਹੇ ਹੁੰਦੇ ਨੇ। ਚੌਂਕ ਦੇ ਪਿਛਵਾੜੇ ਸੜਕ ਦੇ ਕੰਢੇ ਇੱਕ ਅਹਾਤੇ ਵਿੱਚ ਪਸ਼ਮੀਨੇ ਦੀਆਂ ਸ਼ਾਲਾਂ ਰੰਗਣ ਦਾ ਕਾਰਖ਼ਾਨਾ ਸੀ, ਜਿਸ ਵਿੱਚ ਬਹੁਤ ਸਾਰੇ ਕਾਰੀਗਰ ਕੰਮ ਕਰਦੇ ਸਨ। ਜਦੋਂ ਉਹ ਲੋਕ ਸੁੱਕ ਚੁੱਕੀਆਂ ਸ਼ਾਲਾਂ ਨੂੰ ਰੱਸੀਆਂ ਤੋਂ ਉਤਾਰ ਕੇ ਉਹਨਾਂ ਦੀਆਂ ਤਹਿਆਂ ਲਾ ਰਹੇ ਸਨ, ਤਾਂ ਉਹ ਲੰਗੜਾ ਪਹੌੜੀਆਂ ਨਾਲ ਤੁਰਦਾ ਹੋਇਆ ਨਲਕੇ ਤੋਂ ਪਾਣੀ ਪੀਣ ਦੇ ਬੱਝ ਅਹਾਤੇ ਅੰਦਰ ਆ ਗਿਆ ਤੇ ਮੁੜਨ ਲੱਗਿਆਂ ਉਸ ਨੇ ਕਾਰੀਗਰਾਂ ਦੀ ਨਜ਼ਰ ਬਚਾ ਕੇ ਇੱਕ ਸ਼ਾਲ ਚੁੱਕਿਆ ਤੇ ਤੁਰਦਾ ਬਣਿਆ। ਕੁਝ ਤਾਂ ਕਾਰੀਗਰਾਂ ਦੇ ਰੁਝੇਵੇਂ ਨੇ ਤੇ ਕੁਝ ਸੰਧਿਆ ਦੇ ਹਨੇਰੇ ਨੇ ਚੋਰ ਦੀ ਮਦਦ ਕੀਤੀ, ਪਰ ਕਿਸਮਤ ਨੇ ਉਸ ਦਾ ਸਾਥ ਨਾ ਦਿੱਤਾ। ਜਦ ਅਹਾਤੇ 'ਚੋਂ ਨਿਕਲਦਿਆਂ ਹੀ ਇੱਕ ਹੋਰ ਕਾਰੀਗਰ ਸਾਹਮਣਿਓਂ ਆ ਨਿਕਲਿਆ, ਜਿਸ ਨੇ ਚੋਰ ਦੀ ਕੱਛੇ ਮਾਰੀ ਹੋਈ ਸ਼ਾਲ ਨੂੰ ਤੱਕ ਕੇ ਰੌਲਾ ਪਾ ਦਿੱਤਾ ਕਿ ਚੋਰ ਫੜਿਆ ਗਿਆ। ਕੁਝ ਲੋਕਾਂ ਦੀ ਮੰਗ ਸੀ ਕਿ ਚੋਰ ਨੂੰ ਛੱਡ ਦਿੱਤਾ ਜਾਵੇ ਤੇ ਕੁਝ ਦਾ ਇਰਾਦਾ ਸੀ ਕਿ ਉਸ ਨੂੰ ਥਾਣੇ ਪਹੁੰਚਾਇਆ ਜਾਵੇ। ਛੇਕੜ ਲੰਗੜੀ ਲੱਤ ਨੇ ਚੋਰ ਦੀ ਮਦਦ ਕੀਤੀ, ਜਿਸ ਨੂੰ ਵੇਖ ਕੇ ਦਇਆਵਾਨਾਂ ਦੀ ਬਹੁ-ਸੰਮਤੀ ਹੋ ਗਈ। ਕੁਝ ਲੋਕਾਂ ਨੇ ਅਗਾਂਹ ਹੋ ਕੇ ਮਿੰਨਤ-ਤਰਲਾ ਕੀਤਾ। ਨਤੀਜਾ ਹੋਇਆ ਕਿ ਚੋਰ ਨੂੰ ਹੋਰ ਦੋ-ਚਾਰ ਧੌਲ-ਥੱਪੇ ਮਾਰ ਕੇ ਛੱਡ ਦਿੱਤਾ ਗਿਆ। ਇਹ ਦੋਵੇਂ ਪਹੌੜੀਆਂ ਉਸ ਦੇ ਡਿੱਗੇ ਹੋਏ ਸਰੀਰ ਉੱਤੇ ਆ ਪਈਆਂ। ਭੀੜ ਖਿੰਡ-ਪੁੰਡ ਗਈ, ਪਰ ਅਜੇ ਵੀ ਕੋਈ-ਕੋਈ ਗਾਲ੍ਹ ਉਸ ਚੋਰ ਨੂੰ ਸੁਣਾਈ ਦੇ ਰਹੀ ਸੀ। ਉਸ ਨੂੰ ਆਪਣੀ ਵਾਸਤਵਿਕਤਾ ਦੀ ਅਨੁਭਵਤਾ ਹੋਈ ਤੇ ਸਰੀਰ ਦਾ ਪੂਰਾ ਜ਼ੋਰ ਲਾ ਕੇ ਉਹ ਉੱਠਣ ਵਿੱਚ ਕਾਮਯਾਬ ਹੋ ਗਿਆ। ਉਸ ਦੀ ਇੱਕ ਪਹੌੜੀ ਇੱਕ ਥਾਂ ਤੋਂ ਥੋੜ੍ਹੀ ਜਿੰਨੀ ਤਰੇੜੀ ਪਈ ਸੀ। ਫਿਰ ਉਹ ਪਹੌੜੀਆਂ ਉੱਤੇ ਸਰੀਰ ਦਾ ਸਾਰਾ ਭਾਰ ਪਾਈ ਹੌਲੀ-ਹੌਲੀ ਇੱਕ ਪਾਸੇ ਤੁਰ ਪਿਆ। ਡੋਲਦਾ ਝੁਠਲਾਉਂਦਾ ਉਹ ਮੁਹੱਲੇ 'ਚੋਂ ਨਿਕਲਿਆ। ਕਾਫ਼ੀ ਸੰਘਣਾ ਹਨੇਰਾ ਹੋ ਗਿਆ ਸੀ। ਉਸ ਦਾ ਘਰ ਭਾਵੇਂ ਇਸ ਮੁਹੱਲੇ ਦੇ ਇੱਕ ਸਿਰੇ ਵੱਲ ਪੁਰਾਣੀ ਆਬਾਦੀ ਵਿੱਚ ਸੀ, ਪਰ ਹਾਲੇ ਘਰ ਜਾਣ ਦੀ ਉਸ ਦੀ ਸ਼ਾਇਦ ਸਲਾਹ ਨਹੀਂ ਸੀ। ਉਹ ਰਸਤਾ ਵਲਾ ਕੇ ਇਸਲਾਮੀਆ ਸਕੂਲ ਰੋਡ ਵੱਲ ਤੁਰ ਪਿਆ ਤੇ ਇੱਕ ਨਲਕੇ ਪਾਸ ਜਾ ਰੁਕਿਆ। ਨਲਕੇ ਤੋਂ ਉਸ ਮੂੰਹ-ਹੱਥ ਧੋਤਾ, ਚੂਲੀਆਂ ਕਰਕੇ ਦੰਦ ਤੇ ਨੱਕ ਦਾ ਲਹੂ ਸਾਫ਼ ਕੀਤਾ। ਪੀੜ ਨਾਲੋਂ ਵੀ ਬਹੁਤੀ ਤਕਲੀਫ਼ ਜਿਹੜੀ ਉਸ ਨੂੰ ਔਖਿਆਂ ਕਰ ਰਹੀ ਸੀ, ਇਹ ਗਰਮੀ ਦੀ ਸੀ। ਉਸ ਦਾ ਦਿਲ ਕੀਤਾ ਕਿ ਕੱਪੜੇ ਉਤਾਰ ਕੇ ਨਲਕੇ ਹੇਠ ਬੈਠ ਜਾਵੇ, ਪਰ ਇੱਕ ਤਾਂ ਸਰਕਾਰੀ ਨਲਕੇ ਉੱਤੇ ਨਹਾਉਣ ਦੀ ਮਨਾਹੀ, ਦੂਜਾ ਉਸ ਨੂੰ ਗਰਮ-ਸਰਦ ਹੋ ਜਾਣ ਦਾ ਵੀ ਡਰ ਸੀ। ਪਾਣੀ ਦੀ ਮਦਦ ਨਾਲ ਗਰਮੀ ਤੇ ਮਾਰ ਦੇ ਚਿੰਨ੍ਹਾਂ ਨੂੰ ਮਿਟਾਉਣ ਦੀ ਕੋਸ਼ਿਸ਼ ਉਸ ਜਾਰੀ ਰੱਖੀ। ਫਿਰ ਉਹ ਨਲਕੇ ਤੋਂ ਕੁਝ ਹਟ ਕੇ ਥਾਂ ਜਾ ਕੇ ਲੰਮਾ ਪੈ ਗਿਆ ਤੇ ਅੱਖਾਂ ਮੀਟੀ ਅੱਜ ਦੀ ਦੁਰਘਟਨਾ ਬਾਰੇ ਸੋਚਣ ਲੱਗ ਪਿਆ। ਕੁਝ ਪਾਣੀ ਦੀ ਮਦਦ ਨਾਲ ਤੇ ਕੁਝ ਹਵਾ ਚੱਲ ਪੈਣ ਕਰਕੇ ਉਸ ਨੂੰ ਕੁਝ ਆਰਾਮ ਮਹਿਸੂਸ ਹੋਣ ਲੱਗਾ। ਚੋਖਾ ਚਿਰ ਉਹ ਲੇਟਿਆ ਰਿਹਾ ਤੇ ਫਿਰ ਉਸ ਨੂੰ ਘਰ ਪਹੁੰਚਣ ਦਾ ਖ਼ਿਆਲ ਆਇਆ, ਪਰ ਉਸ ਨੂੰ ਡਰ ਸੀ ਕਿ ਮਤੇ ਘਰ ਜਾ ਕੇ ਉਸ ਦੀ ਅਜੋਕੀ ਹਾਲਤ ਪ੍ਰਗਟ ਹੋ ਜਾਵੇ।
ਖ਼ਾਸ ਕਰਕੇ ਉਸ ਦੇ ਚਿਹਰੇ ਦਾ ਸੁੱਜਿਆ ਹੋਇਆ ਹਿੱਸਾ ਤਾਂ ਮੂੰਹੋਂ ਬੋਲ ਕੇ ਇਸ ਘਟਨਾ ਦੀ ਸਾਖੀ ਭਰੇਗਾ। ਪਰ ਇਸ ਦਾ ਉਸ ਪਾਸ ਕੋਈ ਇਲਾਜ ਇਸ ਤੋਂ ਨਹੀਂ ਸੀ ਕਿ ਹਨੇਰੇ ਵਿੱਚ ਜਾ ਕੇ ਮੰਜੇ 'ਤੇ ਲੇਟ ਰਹੀ। ਸਵੇਰ ਤੱਕ ਅੱਵਲ ਤਾਂ ਸੋਜ ਕੁਝ ਨਾ ਕੁਝ ਘਟ ਹੀ ਜਾਵੇਗੀ, ਨਹੀਂ ਤਾਂ ਕੋਈ ਬਹਾਨਾ ਤਰਾਸ਼ ਲਵਾਂਗਾ ਡਿੱਗ ਪੈਣ ਦਾ, ਕਿਸੇ ਦੌੜੀ ਜਾਂਦੀ ਮੈਂਹ ਜਾਂ ਸਾਨ੍ਹ ਦੀ ਲਪੇਟ ਵਿੱਚ ਆ ਜਾਣ ਦਾ, ਜਾਂ ਕੁਝ ਹੋਰ। ਉਹ ਉੱਠ ਕੇ ਤੁਰ ਪਿਆ। ਉਸ ਦੀਆਂ ਲੱਤਾਂ ਜਵਾਬ ਦੇ ਰਹੀਆਂ ਸਨ, ਪਰ ਘਰ ਤਾਂ ਪਹੁੰਚਣਾ ਹੀ ਹੋਵੇਗਾ। ਘਰ ਤੋਂ ਬਿਨਾਂ ਹੋਰ ਠਹਿਰ ਹੀ ਕਿਹੜੀ ਸੀ ਉਸ ਲਈ? ਗੁੱਸੇ, ਅਪਮਾਨ ਤੇ ਭਵਿੱਖਤ ਚਿੰਤਾ ਦੇ ਸੇਕ ਨਾਲ ਉਸ ਦਾ ਅੰਦਰ ਇਸ ਵੇਲੇ ਜਿਵੇਂ ਭੱਠੀ ਦਾ ਰੂਪ ਬਣਿਆ ਹੋਇਆ ਸੀ। ਜਿਉਂ-ਜਿਉਂ ਉਸ ਨੂੰ ਬੀਤੀ ਘਟਨਾ ਦਾ ਖ਼ਿਆਲ ਆਉਂਦਾ, ਉਸ ਦੇ ਕਦਮ ਰੁਕ ਜਾਂਦੇ। ਜਿਉਂ-ਜਿਉਂ ਅੱਗੋਂ ਵਾਪਰਨ ਵਾਲੀ ਕਿਸੇ ਨਵੀਂ ਘਟਨਾ ਦੀ ਸੰਭਾਵਨਾ ਵੱਲ ਉਸ ਦਾ ਧਿਆਨ ਜਾਂਦਾ, ਉਸ ਦੇ ਸੀਨੇ ਵਿੱਚ ਕੁਝ ਇਸ ਤਰ੍ਹਾਂ ਦਾ ਹੋਣ ਲੱਗ ਪੈਂਦਾ ਜਿਵੇਂ ਉਸ ਨੇ ਸ਼ੇਰਾਂ ਮੂੰਹੀਂ ਲੋਹਾ ਨਿਗਲ ਲਿਆ ਹੋਵੇ, ਜਿਹੜਾ ਪਚਾਉਣਾ ਉਸ ਦੀ ਤਾਕਤ ਤੋਂ ਬਾਹਰ ਹੋਵੇ। ਫਿਰ ਵੀ ਘਰ ਦਾ ਮੋਹ, ਬੇਸੁਆਦ ਤੇ ਬੇਰਹਿਮ ਘਰ ਦਾ ਮੋਹ ਉਸ ਦੇ ਕਦਮਾਂ ਨੂੰ ਰੁਕਣ ਨਹੀਂ ਸੀ ਦੇ ਰਿਹਾ। ਉੱਦਾਂ ਹੀ ਮਾਰ ਨਾਲ ਭੰਨੇ ਹੋਏ ਸਰੀਰ ਨੂੰ ਉਹ ਘਰ ਵੱਲ ਘਸੀਟੀ ਲੈ ਜਾ ਰਿਹਾ ਸੀ। ਜਿਉਂ ਹੀ ਉਸ ਨੇ ਦਹਿਲੀਜ਼ ਅੰਦਰ ਕਦਮ ਰੱਖਿਆ ਕਿ ਇੱਕ ਮਘਦੀ ਹੋਈ ਆਵਾਜ਼ ਉਸ ਦੇ ਕੰਨਾਂ ਨਾਲ ਟਕਰਾਈ। ਫਿਰ ਪੌੜੀਆਂ ਖੜਕਾਂਦਾ ਖਾਲਮੁਖਲੀ ਆ ਗਿਆ। "ਮੈਂ ਤੈਨੂੰ ਕੀ ਕਿਹਾ ਸੀ ਜਾਣ ਲੱਗਿਆਂ?" ਆਪਣੇ ਜੀਵਨ ਸਾਥੀ ਨੂੰ ਘਰ ਵੜਦਿਆਂ ਹੀ ਸੁਲੋਚਨਾ ਨੇ ਫਟਕਾਰ ਪਾਈ। ਪਰ ਸ਼ਾਇਦ ਇੰਨੇ ਨਾਲ ਵੀ ਉਸ ਦਾ ਮਨ ਨਹੀਂ ਭਰਿਆ। ਉਹ ਅਜੇ ਹੋਰ ਵੀ ਬੜਾ ਕੁਝ ਕਹਿਣ ਵਾਲੀ ਸੀ, ਜਦੋਂ ਕਿ ਪਤੀ ਨੂੰ ਉਸ ਨੇ ਸਵੇਰੇ ਘਰੋਂ ਨਿਕਲਣ ਤੋਂ ਪਹਿਲਾਂ ਦੋਹਰਾਂ-ਤੇਹਰਾਂ ਦੇ ਕੇ ਲਿਸਟ ਗਿਣਾਈ ਸੀ ਚੀਜ਼ਾਂ ਲਿਆਉਣ ਦੀ। ਉਹ ਕਈਆਂ ਦਿਨਾਂ ਤੋਂ ਭਰੀ ਪੀਤੀ ਹੋਈ ਸੀ। ਉਹ ਦਿਹਾੜੀ ਮੁੜ-ਮੁੜ ਕੇ ਉਹਨਾਂ ਚੀਜ਼ਾਂ ਦੀ ਗਿਣਤੀ ਗਿਣਦੀ ਰਹੀ ਸੀ, ਜਿਹੜੀਆਂ ਕਈ ਦਿਨਾਂ ਤੋਂ ਘਰ ਵਿੱਚ ਮੁੱਕੀਆਂ ਹੋਈਆਂ ਸਨ। ਨਾਲੋਂ-ਨਾਲ ਪਤੀ ਉੱਤੇ ਕਚੀਚੀਆਂ ਵੱਟਦੀ ਰਹੀ। ਉਸ ਦੇ ਖ਼ਿਆਲ ਵਿੱਚ ਮਰਦ ਦਾ ਜ਼ਨਾਨੀ ਉੱਤੇ ਸਭ ਤੋਂ ਭਾਰੀ ਅਣਾਉ ਇਹ ਹੈ ਕਿ ਉਹ ਜ਼ਨਾਨੀ ਨੂੰ ਤਾਂ ਹਰ ਵੇਲੇ ਉਸ ਦੀਆਂ ਜ਼ਿੰਮੇਵਾਰੀਆਂ ਚਿਤਾ-ਚਿਤਾ ਕੇ ਕੋਸਦਾ ਰਹੇ, ਪਰ ਆਪਣੀਆਂ ਜ਼ਿੰਮੇਵਾਰੀਆਂ ਤੋਂ ਹਮੇਸ਼ਾ ਅੱਖਾਂ ਮੀਟੀ ਰੱਖੇ। ਇੱਕ ਰਸੋਈ ਖਾਤਰ ਜ਼ਨਾਨੀ ਨੂੰ 100 ਕਿਸਮ ਦੀਆਂ ਚਿੰਤਾਂ ਨਾਲ ਵਾਹ ਪੈਂਦਾ ਹੈ। ਅਣਗਿਣਤ ਚੀਜ਼ਾਂ ਵਿੱਚੋਂ ਇੱਕ ਚੀਜ਼ ਵੀ ਜੇ ਘਰ ਵਿੱਚ ਘੱਟ ਹੋਵੇ ਤਾਂ ਲੂਣ ਵਰਗੀ ਤੁੱਛ ਚੀਜ਼ ਹੀ ਜੇ ਇੱਕ ਵੇਲੇ ਨਾ ਹੋਵੇ ਤਾਂ ਪਤੀ ਦੇਵਤਾ ਹੀ ਖੋਖਰ ਹੋ ਪੈਣਗੇ। ਪਰ ਉਹ ਇਤਨਾ ਨਹੀਂ ਸੋਚਦੇ ਕਿ ਲੂਣ ਦੀ ਅਣਹੋਂਦ ਦਾ ਜ਼ਿੰਮੇਵਾਰ ਕੌਣ ਹੈ? ਅੱਜ ਜਦੋਂ ਸ਼ਿੰਗਾਰਾ ਸਿੰਘ ਵੱਡੇ ਵੇਲੇ ਘਰੋਂ ਨਿਕਲਿਆ ਸੀ ਤਾਂ ਸੁਲੋਚਨਾ ਉਸ ਦੇ ਕਈ ਕਦਮ ਜਾਣ ਤੀਕ ਮਗਰੋਂ ਆਵਾਜ਼ਾਂ ਦਿੰਦੀ ਰਹੀ, "ਰਾਤ ਜੋਗਾ ਆਟਾ ਹੈ ਨਹੀਂ, ਬਾਲਣ ਵੀ ਲਿਆਉਣ ਵਾਲਾ ਹੈ, ਨਾਲੇ ਸਾਬਣ ਕੱਪੜੇ ਧੋਣ ਵਾਲੇ ਪਏ ਨੇ, ਨਾਲੇ ਮਿੱਟੀ ਦਾ ਤੇਲ, ਨਾਲੇ, ਨਾਲੇ।" ਤੇ ਸ਼ਿੰਗਾਰਾ ਸਿੰਘ ਪਾਸ ਸਾਰੀਆਂ ਮੰਗਾਂ ਦਾ ਇੱਕੋ ਜਵਾਬ ਸੀ, "ਅੱਛਾ, ਅੱਛਾ।"
ਜ਼ਨਾਨੀ ਦਾ ਮਨ ਆਦਮੀ ਨਾਲੋਂ ਵਧੇਰੇ ਭਾਵੁਕ ਹੁੰਦਾ ਹੈ। ਉਹ ਕਿਸੇ ਵਕਤੀ ਔਕੜ ਤੋਂ ਪੀੜਤ ਹੋ ਕੇ ਅਗਲੀਆਂ-ਪਿਛਲੀਆਂ ਗੱਲਾਂ ਸੋਚਣ ਲੱਗ ਪੈਂਦੀ ਹੈ। ਸੁਲੋਚਨਾ ਨੂੰ ਵੀ ਆਪਣੇ ਬੁਰੇ ਦਿਨਾਂ ਦੀ ਅਨੁਭਵਤਾ ਨੇ ਅੱਜ ਬੜੀ ਉਦਾਸ ਰੱਖਿਆ ਸੀ। ਉਹ ਕਦੀ ਆਪਣੇ ਮਾਪਿਆਂ ਨੂੰ ਕੋਸਦੀ ਰਹੀ, ਕਦੀ ਆਪਣੀ ਕਿਸਮਤ ਨੂੰ ਤੇ ਕਦੀ ਆਪਣੇ ਪਤੀ ਨੂੰ। ਉਸ ਦੇ ਦਿਲੋਂ ਮੁੜ-ਮੁੜ ਹਉਕੇ ਉੱਠਦੇ। ਕਹੇ ਭੈੜੇ ਮਹੂਰਤ ਵਿੱਚ ਉਸ ਦਾ ਸੰਜੋਗ ਹੋਇਆ ਸੀ ਇਸ ਲਾਪਰਵਾਹ ਤੇ ਕਠੋਰ ਆਦਮੀ ਨਾਲ। ਇਸ ਨਾਲੋਂ ਤਾਂ ਚੰਗਾ ਸੀ ਕਿ ਉਹ ਸਾਰੀ ਉਮਰ ਕੁਆਰੀ ਟਿਕੀ ਰਹਿੰਦੀ। ਉੱਤੋਂ ਹੋਰ ਮੁਸੀਬਤ ਇਹ ਕਿ ਗਰਮੀ ਉੜਕਾਂ ਦੀ ਪੈ ਰਹੀ ਸੀ। ਹੁੱਸੜ ਤੇ ਹੁੰਮਸ ਨਾਲ ਉਸ ਦਾ ਬੁਰਾ ਹਾਲ ਸੀ। ਮਕਾਨ ਵਿੱਚ ਨਾ ਕੋਈ ਵਾਰੀ ਦਾ ਝਰਨਾ, ਨਾ ਝਰਨਾ। ਕੇਵਲ ਇੱਕ ਕਮਰਾ ਤੇ ਉਸ ਦੇ ਪਿੱਛੇ ਇੱਕ ਕੋਠੀ। ਕੋਈ ਵਿਹੜਾ-ਆਂਗਣ ਹੁੰਦਾ ਤਾਂ ਵੀ ਤਾਜ਼ੀ ਹਵਾ ਦਾ ਇੱਕ ਅੱਧ ਬੁੱਲਾ ਤਾਂ ਨਸੀਬ ਹੁੰਦਾ। ਮਕਾਨ ਦਾ ਮੱਥਾ ਚੜ੍ਹਦੇ ਵੱਲ ਹੋਣ ਕਰਕੇ ਜਿਉਂ ਹੀ ਦੁਪਹਿਰਾਂ ਦਾ ਸੂਰਜ ਉਚੇਰਾ ਹੁੰਦਾ ਕਿ ਸਾਰਾ ਘਰ ਤਪਣ ਲੱਗ ਪੈਂਦਾ। ਘਰ ਵਿੱਚ ਇੱਕ ਅੱਧ ਪੱਖੀ ਵੀ ਨਹੀਂ ਸੀ, ਜਿਸ ਦੇ ਲਿਆਉਣ ਲਈ ਉਹ ਰੋਜ਼ ਹੀ ਸ਼ਿੰਗਾਰਾ ਸਿੰਘ ਨੂੰ ਕਹਿੰਦੀ ਤੇ ਉਹ ਅੱਗੋਂ ਹੂੰ-ਹਾਂ ਕਰ ਛੱਡਦਾ ਸੀ। ਗਰਮੀ ਤੋਂ ਬਚਣ ਲਈ ਉਸ ਪਾਸ ਜੇ ਕੋਈ ਹਥਿਆਰ ਸੀ ਤਾਂ ਇੱਕ ਚੌੜਾ ਜਿਹਾ ਗੱਤਾ, ਜਿਹੜਾ ਝੱਲਦਿਆਂ-ਝੱਲਦਿਆਂ ਵਿਚਕਾਰੋਂ ਟੁੱਟ ਕੇ ਇੱਕ-ਦੋ ਹੋ ਗਿਆ ਸੀ। ਇੱਕ ਦਿਨ ਦਾ ਤਾਂ ਸੰਤਾਪ ਨਹੀਂ ਸੀ। ਜਿਉਂ ਹੀ ਦੁਪਹਿਰੇ ਗਰਮੀ ਦਾ ਜ਼ੋਰ ਹੁੰਦਾ ਕਿ ਉਹ ਉਸ ਗੱਤੇ ਦੇ ਟੁਕੜੇ ਨੂੰ ਲੈ ਕੇ ਬਰੂਹਾਂ ਵਿੱਚ ਬੈਠ ਜਾਂਦੀ। ਉਸ ਦੀ ਨਜ਼ਰ ਘੜੀ-ਮੁੜੀ ਸਾਹਮਣੇ ਦੋ ਮੰਜ਼ਲੇ ਉੱਤੇ ਜਾ ਪੈਂਦੀ, ਜਿਸ ਦੀ ਸਜੀ ਹੋਈ ਬੈਠਕ ਦਾ ਬੂਹਾ ਅਕਸਰ ਖੁੱਲ੍ਹਾ ਰਹਿੰਦਾ ਤੇ ਜਿਸ ਦੀ ਛੱਤ ਨਾਲ ਬਿਜਲੀ ਦਾ ਪੱਖਾ ਫੁੱਲ ਸਪੀਡ ਵਿੱਚ ਚੱਲ ਰਿਹਾ ਹੁੰਦਾ। ਉਸ ਦੇ ਅੰਦਰੋਂ ਅਰਮਾਨ ਉੱਠਦਾ, ਕਿੱਡੇ ਭਾਗਾਂ ਵਾਲੇ ਨੇ ਇਸ ਘਰ ਦੇ ਮਾਲਕ। ਅੱਜ ਦੀ ਦਿਹਾੜ ਤਾਂ ਉਸ ਨੇ ਹੋਰ ਵੀ ਔਖ ਵਿੱਚ ਗੁਜ਼ਾਰੀ, ਸ਼ਾਇਦ ਇਸ ਕਰਕੇ ਕਿ ਉਹ ਦਿਲ ਹੀ ਦਿਲ ਵਿੱਚ ਆਪਣੇ ਟੁੱਟੇ ਹੋਏ ਗੱਤੇ ਅਤੇ ਉਸ ਚਮਕੀਲੇ ਪੱਖੇ ਦਾ ਟਾਕਰਾ ਕਰਦੀ ਰਹੀ ਸੀ ਮੁੜ-ਮੁੜ। ਪੱਖੇ ਦੀ ਘੂੰ-ਘੂੰ ਜਿੰਨੀ ਵੇਰੀ ਉਸ ਦੇ ਕੰਨੀਂ ਪੈਂਦੀ, ਉਸ ਦੇ ਗੁੱਸੇ ਤੇ ਬੇਅਰਾਮੀ ਵਿੱਚ ਹੋਰ ਵਾਧਾ ਕਰੀ ਜਾਂਦੀ। ਉਸ ਨੇ ਅੱਜ ਵੀ ਸ਼ਿੰਗਾਰਾ ਸਿੰਘ ਨੂੰ ਖਾਲ-ਮੁਖਾਲੀ ਘਰ ਵੜਦਿਆਂ ਤੱਕਿਆ ਤੇ ਨਾ ਹੱਥ ਵਿੱਚ ਕੋਈ ਸਮਾਨ ਤੇ ਨਾ ਉਸ ਦੇ ਪਿੱਛੇ ਕੋਈ ਮਜ਼ਦੂਰ ਪਾਂਡੀ। ਗੁੱਸਾ ਉਸ ਦਾ ਸਾਰੇ ਹੱਦਾਂ-ਬੰਨੇ ਟੱਪ ਗਿਆ। ਘਰ ਦੇ ਵਲੇਵੇਂ ਦਾ ਪੱਜ ਪਾ ਕੇ ਉਹ ਇੱਕ ਵੈਰਗੀ ਵਰਨ ਵਾਲੀ ਹੋ ਉੱਠੀ। ਉਸ ਚਾਹਿਆ ਕਿ ਸੀਨੇ ਅੰਦਰ ਭਰੇ ਹੋਏ ਉਲਾਂਭਿਆਂ ਦੇ ਅੰਬਾਰ ਨੂੰ ਸਮੁੱਦਾ ਪਤੀ ਉੱਤੇ ਉਲੱਦ ਦੇਵਾਂ। ਪਰ ਉਹ ਭਲੀ ਮੁਟਿਆਰ ਸ਼ਾਇਦ ਨਹੀਂ ਸੀ ਜਾਣਦੀ ਕਿ ਉਸ ਦੇ ਮੂੰਹੋਂ ਨਿਕਲੇ ਹੋਏ ਉਪਰੋਕਤ ਛੋਟੇ ਜਿਹੇ ਵਾਕ ਵਿੱਚ ਵੀ ਉਹ ਐਸਾ ਵੀ ਕੁਝ ਕਹਿ ਗਈ ਸੀ, ਜਿਹੜਾ ਉਸ ਦੇ ਪਤੀ ਲਈ ਹਜ਼ਾਰ ਫਟਕਾਰਾਂ ਤੋਂ ਵੱਧ ਕਸ਼ਟਕਾਰੀ ਸਾਬਤ ਹੋਇਆ ਪਹੌੜੀਆਂ ਖੜਕਾਂਦਾ। ਸ਼ਿੰਗਾਰਾ ਸਿੰਘ ਨੇ ਜਾਂ ਤਾਂ ਸੁਣੀ-ਅਣਸੁਣੀ ਕਰ ਛੱਡੀ ਤੇ ਜਾਂ ਮਨੋ-ਵਿਕਾਰਾਂ ਦੇ ਦਬਾਅ ਨੇ ਉਸ ਦੀ ਜ਼ਬਾਨ ਖਿੱਚੀ ਹੋਈ ਸੀ। ਕੇਵਲ ਇੱਕ ਵਾਰੀ ਉਸ ਨੇ ਸੁਲੋਚਨਾ ਵੱਲ, ਇੱਕ ਵਾਰੀ ਬਗਲਾਂ ਹੇਠ ਦਬਾਈਆਂ ਪੌੜੀਆਂ ਵੱਲ ਦੇਖਿਆ।
ਤੇ ਅੰਦਰਲੇ ਸੰਤਾਪ ਨੂੰ ਜ਼ਹਿਰ-ਮਾਰ ਕਰ ਕੇ ਉਹ ਉਵੇਂ ਹੀ ਖਟ-ਖਟ ਦੀ ਆਵਾਜ਼ ਪੈਦਾ ਕਰਦਾ ਪਿਛਲੇ ਅੰਦਰ ਲੰਘ ਗਿਆ। ਉਸ ਦੇ ਹੁਲੀਆਂ ਦਾ ਪਰਦਾ ਕੱਜਿਆ ਗਿਆ, ਕਿਉਂਕਿ ਤੇਲ ਖ਼ਤਮ ਹੋਣ ਕਰਕੇ ਘਰ ਵਿੱਚ ਹਨੇਰਾ ਸੀ। ਪਤੀ ਦੀ ਇਸ ਉਪੇਖਿਆ ਨੇ ਸੁਲੋਚਨਾ ਦੇ ਕ੍ਰੋਧ ਨੂੰ ਹੋਰ ਭਿਆਨਕ ਬਣਾ ਦਿੱਤਾ। ਰੋਜ਼ ਵਾਂਗ ਜੇ ਸ਼ਿੰਗਾਰਾ ਸਿੰਘ ਵੀ ਅੱਗੋਂ ਨਹਿਲੇ ਉੱਤੇ ਦਹਿਲਾ ਮਾਰਦਾ ਹੋਇਆ ਦੋ-ਚਾਰ ਤੱਤੀਆਂ-ਠੰਡੀਆਂ ਸੁਣਾ ਦਿੰਦਾ ਤਾਂ ਸ਼ਾਇਦ ਉਹ ਇਤਨੀ ਲੋਹੀ-ਲਾਖੀ ਨਾ ਹੋ ਉੱਠਦੀ। ਆਪਣੀ ਸਾਰੀ ਜ਼ਿੰਦਗੀ ਵਿੱਚ ਸ਼ਿੰਗਾਰਾ ਸਿੰਘ ਨੇ ਇੰਨਾ ਤਰਸ ਕਦੀ ਨਹੀਂ ਸੀ ਸਹਾਰਿਆ, ਜਿੰਨਾ ਸਹਾਰ ਕੇ ਅੱਜ ਉਹ ਆ ਰਿਹਾ ਸੀ। ਉਸ ਦੀਆਂ ਅੱਖਾਂ ਭਾਵੇਂ ਖੁਸ਼ਕ ਸਨ, ਪਰ ਅਸਲ ਵਿੱਚ ਉਸ ਦਾ ਲੂੰ-ਲੂੰ ਰੋ ਰਿਹਾ ਸੀ। ਅਪਮਾਨ ਦੇ ਬੋਝ ਨਾਲ ਅੱਡੀ ਤੋਂ ਚੋਟੀ ਤੀਕ ਲੱਦਿਆ ਹੋਇਆ ਉਹ ਕਿਸੇ ਤਰ੍ਹਾਂ ਆਪਣੇ ਆਪ ਨੂੰ ਖਿੱਚ-ਘੜੀਸ ਕੇ ਜੇ ਘਰ ਲਿਆਇਆ ਸੀ ਤਾਂ ਕੇਵਲ ਇੱਕੋ ਆਸ ਨਾਲ ਕਿ ਉਹ ਹੋ ਸਕਦਾ ਜੋ ਉਸ ਦੇ ਦਿਲ ਦੇ ਜ਼ਖ਼ਮਾਂ ਉੱਤੇ ਕੋਈ ਇੱਕ ਅੱਧ ਫਹਾ ਰੱਖ ਦੇਵੇ। ਪਰ ਫਹੇ ਦੀ ਥਾਂ ਕਿਸੇ ਨੇ ਤਿੱਖੇ ਚਾਕੂ ਨਾਲ ਉਸ ਦੇ ਜ਼ਖ਼ਮ ਹੋਰ ਵੀ ਚੌੜੇ ਕਰ ਦਿੱਤੇ, ਜਦੋਂ ਸੁਲੋਚਨਾ ਦੇ ਮੂੰਹੋਂ ਨਿਕਲਿਆ ਹੋਇਆ ਇਹ ਪਹੌੜੀਆਂ ਸ਼ਬਦ ਉਸ ਦੇ ਕੰਨੀਂ ਪਿਆ। ਸ਼ਾਇਦ ਹਜੂਮ ਦੀ ਮਾਰ ਖਾ ਕੇ ਉਸ ਦੀ ਆਤਮਾ ਨੇ ਇੰਨੀ ਪੀੜ ਨਹੀਂ ਸੀ ਮਹਿਸੂਸ ਕੀਤੀ, ਜਿੰਨੀ ਇਸ ਚਹੁੰ-ਅੱਖਰਾ ਸ਼ਬਦ ਨੇ ਉਸ ਨੂੰ ਪਹੁੰਚਾਈ। ਕਿਸੇ ਪੰਛੀ ਨੂੰ ਫੜਨ ਲਈ ਜਦ ਚੀਲ ਉਸ ਦੇ ਮਗਰ ਪੈ ਜਾਵੇ ਤਾਂ ਉਹ ਸਾਰਾ ਜ਼ੋਰ ਲਾ ਕੇ ਆਪਣੇ ਆਲ੍ਹਣੇ ਵੱਲ ਉੱਡਦਾ ਹੈ, ਪਰ ਜੇ ਆਲ੍ਹਣਾ ਹੀ ਸੜ ਰਿਹਾ ਹੋਵੇ ਤਾਂ ਫੇਰ ਕਿੱਥੇ ਜਾਵੇ? ਕੁਝ ਇਸੇ ਤਰ੍ਹਾਂ ਦੀ ਹਾਲਤ ਸੀ ਇਸ ਵੇਲੇ ਸ਼ਿੰਗਾਰਾ ਸਿੰਘ ਦੀ। ਅੰਦਰ ਜਾ ਕੇ ਉਸ ਨੇ ਪਹੌੜੀਆਂ ਮੰਜੇ ਦੇ ਨਾਲ ਟੇਢੀਆਂ ਕਰਕੇ ਟਿਕਾ ਦਿੱਤੀਆਂ ਤੇ ਆਪ ਸਾਹ ਛੱਡ ਕੇ ਮੰਜੇ 'ਤੇ ਢਹਿ ਪਿਆ। ਉਸ ਦਾ ਧਿਆਨ ਇਸ ਵੇਲੇ ਨਾ ਤਾਂ ਆਪਣੇ ਅੰਗਾਂ ਵਿੱਚ ਪੈ ਰਹੀਆਂ ਚੀਸਾਂ ਵੱਲ ਸੀ ਤੇ ਨਾ ਹੀ ਹੁਣ ਤੋਂ ਕੁਝ ਚਿਰ ਪਹਿਲਾਂ ਬੀਤ ਚੁੱਕੀ ਘਟਨਾ ਵੱਲ। ਉਸ ਦੀ ਨਜ਼ਰ ਦੋਹਾਂ ਪਹੌੜੀਆਂ ਉੱਤੇ ਟਿਕੀ ਹੋਈ ਸੀ ਤੇ ਦਿਲ ਉਸ ਦਾ ਚਾਹ ਰਿਹਾ ਸੀ ਕਿ ਇਹਨਾਂ ਨਾਮੁਰਾਦ ਲੱਕੜਾਂ ਨੂੰ ਭੰਨ ਕੇ ਚੁੱਲ੍ਹੇ ਵਿੱਚ ਝੋਕ ਦੇਵੇ। ਸ਼ਾਇਦ ਅੱਜ ਜਿੰਨਾ ਜ਼ਲੀਲ, ਨਿਰਲੱਜ ਤੇ ਕੁਲੱਛਣਾ ਉਸ ਨੇ ਆਪਣੇ ਆਪ ਨੂੰ ਕਦੀ ਨਹੀਂ ਸੀ ਮਹਿਸੂਸ ਕੀਤਾ। ਘੜੀ-ਮੁੜੀ ਉਹ ਸੋਚਦਾ, ਕਿਉਂ ਇਸ ਅੱਧ-ਮੁਰਦਾ ਸਰੀਰ ਨੂੰ ਧੂਹੀ ਫਿਰਦਾ ਹਾਂ? ਆਖ਼ਰ ਕਿਹੜਾ ਕੰਮ ਥੁੜਿਆ ਪਿਆ ਹੈ ਇਸ ਖੂਣੇ? ਕਿਉਂ ਨਾ ਮੈਂ ਇਸ ਨੂੰ ਹਮੇਸ਼ਾ ਲਈ ਖ਼ਤਮ ਕਰਕੇ ਇਸ ਬਦਨਸੀਬ ਜ਼ਨਾਨੀ ਦਾ ਰਸਤਾ ਸਾਫ਼ ਕਰ ਦਿਆਂ? ਮੇਰੇ ਨਾਲ ਬੱਝੀ ਸੋ ਪੈ ਗਈ, ਪਰ ਮੇਰਾ ਕੀ ਹੱਕ ਹੈ ਕਿ ਇਸ ਨਾਜ਼ੁਕ ਜਿੰਦੜੀ ਨੂੰ ਹਰ ਵੇਲੇ ਦੁੱਖਾਂ ਦੀ ਭੱਠੀ ਵਿੱਚ ਝੋਕੀ ਰੱਖਾਂ? ਕੀ ਇਸ ਗੁਨਾਹ ਬਦਲੇ ਕਿ ਇਸ ਨੇ ਮੇਰੇ ਨਾਲ ਚਾਰ ਫੇਰੇ ਲਏ ਸਨ?
ਪਤੀ ਦੀ ਉਪੇਖਿਆ ਨੇ ਸੁਲੋਚਨਾ ਨੂੰ ਮਰਨ-ਹੱਕੀ ਕਰ ਦਿੱਤਾ। ਹੱਥ ਵਿਚਲਾ ਗੱਤਾ ਉਸ ਨੇ ਭੁਆ ਕੇ ਇੱਕ ਪਾਸੇ ਸੁੱਟ ਦਿੱਤਾ। ਉਸ ਦੀ ਨਜ਼ਰ ਇੱਕ ਵਾਰੀ ਫੇਰ ਸਾਹਮਣੇ ਚੁਬਾਰੇ ਵੱਲ ਗਈ। ਪਰ ਝੱਟ ਹੀ ਉਸ ਨੇ ਅੰਦਰੋਂ ਧਿਆਨ ਮੋੜ ਕੇ ਪਿਛਲੀ ਕੋਠੜੀ ਵੱਲ ਤੱਕਣਾ ਸ਼ੁਰੂ ਕੀਤਾ। ਗੱਤੇ ਨੂੰ ਝੱਲ-ਝੱਲ ਕੇ ਸ਼ਾਇਦ ਉਸ ਦੀ ਵੀਣੀ ਨੂੰ ਕੜੱਲ ਪੈ ਗਈ ਸੀ। ਗੁੱਟ ਨੂੰ ਦੂਜੇ ਹੱਥ ਨਾਲ ਘੁੱਟਦੀ ਹੋਈ ਉਹ ਉਵੇਂ ਹੀ ਲੋਹੀ-ਲਾਖੀ ਅੰਦਰ ਵੱਲ ਉੱਠੀ। ਸ਼ਿੰਗਾਰਾ ਸਿੰਘ ਦੀ ਵਿਚਾਰ ਲੜੀ ਟੁੱਟ ਗਈ, ਜਦ ਕਦਮਾਂ ਦੀ ਬਿੜਕ ਤੋਂ ਉਸ ਨੇ ਸੁਲੋਚਨਾ ਨੂੰ ਆਪਣੇ ਵੱਲ ਆਉਂਦੀ ਮਹਿਸੂਸ ਕੀਤਾ। ਕੋਠੜੀ ਵਿੱਚ ਹਨੇਰਾ ਹੋਣ ਕਰਕੇ ਉਹ ਉਸ ਦੀ ਸ਼ਕਲ ਨਹੀਂ ਵੇਖ ਸਕਿਆ। ਉਸ ਨੇ ਸੁੱਤਾ ਹੋਣ ਦਾ ਸਾਂਗ ਭਰਨ ਲਈ ਜਾਣ ਕੇ ਅੱਖਾਂ ਮੀਟ ਲਈਆਂ ਤੇ ਪਾਸਾ ਵੱਟ ਲਿਆ। ਪਤੀ ਦਾ ਵਿਤੀਰਾ ਸਦਾ ਤੋਂ ਉਲਟ ਇਤਨੇ ਠਰੰਮੇ ਭਰਿਆ ਵੇਖ ਕੇ ਸੁਲੋਚਨਾ ਸਹਿਮ ਜਿਹੀ ਗਈ। ਲਗਭਗ ਉਸ ਨੇ ਸ਼ਿੰਗਾਰੇ ਦੀ ਆਮਦ ਤੋਂ ਭਾਂਪ ਲਿਆ ਸੀ ਕਿ ਅੱਜ ਉਸ ਦਾ ਦਿਲ ਰੋਜ਼ ਨਾਲੋਂ ਜ਼ਿਆਦਾ ਦੁਖੀ ਸੀ। ਨਹੀਂ ਤਾਂ ਸ਼ਿੰਗਾਰਾ ਸਿੰਘ ਕੀ ਆਖ ਤੇ ਏਦੂੰ ਚੁੱਪ ਵੱਟਣੀ ਕੀ ਆਖ, ਜਿਹੜਾ ਇੱਕ ਦੀਆਂ ਦਸ ਸੁਣਾਵੇ ਬਿਨਾਂ ਕਦੀ ਚੈਨ ਹੀ ਨਹੀਂ ਸੀ ਲੈਂਦਾ। ਉਹ ਇਸ ਵੇਲੇ ਆਪਣੀ ਸਖ਼ਤ ਕਲਾਮੀ ਉੱਤੇ ਸ਼ਰਮਸਾਰ ਹੋ ਰਹੀ ਸੀ। ਉਸ ਨੇ ਸ਼ਿੰਗਾਰਾ ਸਿੰਘ ਨੂੰ ਮੋਢੇ ਤੋਂ ਫੜ ਕੇ ਜ਼ਰਾ ਕੁ ਹਲੂਣਿਆ, "ਕੀ ਗੱਲ ਐ, ਝਾਕੀ ਮੰਜੀ ਲੈ ਕੇ ਪੈ ਗਏ ਜੇ?" ਹੁਣੇ-ਹੁਣੇ ਸ਼ਿੰਗਾਰਾ ਸਿੰਘ ਦੇ ਦਿਲ ਵਿੱਚ ਸੁਲੋਚਨਾ ਬਾਰੇ ਜਿਹੜਾ ਰਤੀ-ਰਵਾਲ ਹਮਦਰਦੀ ਦਾ ਜਜ਼ਬਾ ਪੈਦਾ ਹੋਇਆ ਸੀ, ਉਹ ਇਸ ਝਾਕੀ ਮੰਜੀ ਸ਼ਬਦ ਨੂੰ ਸੁਣ ਕੇ ਉੱਡ-ਫੁੱਡ ਗਿਆ ਤੇ ਮੁੜ ਓਦਾਂ ਦੀ ਹੀ ਤਲਖ਼ੀ ਉਸ ਉੱਤੇ ਛਾ ਗਈ। ਸੋਚਣ ਲੱਗਾ, ਸ਼ਾਇਦ ਇਹ ਮੇਰੇ ਜ਼ਖ਼ਮਾਂ ਉੱਤੇ ਲੂਣ ਛਿੜਕਣ ਆਈ ਹੈ। ਉਸ ਦੇ ਮੂੰਹੋਂ ਗੁਲੇਲੇ ਵਰਗਾ ਵਾਕ ਨਿਕਲਿਆ, "ਦਫ਼ਾ ਹੋ ਜਾ, ਮੈਨੂੰ ਨਾ ਬੁਲਾ।" ਢਲਦਾ-ਢਲਦਾ ਸੁਲੋਚਨਾ ਦਾ ਦਿਲ ਫੇਰ ਪੱਥਰ ਹੋ ਗਿਆ। ਉਸ ਦੇ ਦਿਲ ਦੀ ਭੱਠੀ 'ਚ ਬੁਝਦੇ-ਬੁਝਦੇ ਅੰਗਾਰ ਫੇਰ ਧੜਕ ਉੱਠੇ। ਉਹ ਬੋਲੀ, "ਇਹ ਚੰਗਾ ਨਖ਼ਰਾ ਵੇ, ਨਾਲੇ ਚੋਰ ਨਾਲੇ ਚਤਰ। ਘਰ ਵਿੱਚ ਭੰਗ ਭੁੱਜਣ ਡਹੀ ਹੋਈ ਐ, ਤੇਲ ਖੁਣੋ-ਖੁਰ, ਅੰਨ੍ਹੀ ਮਸੀਤ ਬਣਿਆ ਹੋਇਐਂ। ਤੁਸਾਂ ਤੇ ਕੰਨਾਂ ਉੱਤੇ ਤੂੰਬੇ ਰੱਖੇ ਹੋਏ ਨੇ। ਮੇਰਾ ਪਿਓ ਲਿਆ ਕੇ ਦੇਵੇਗਾ ਚੀਜ਼ਾਂ।" ਸ਼ਿੰਗਾਰਾ ਸਿੰਘ ਨੂੰ ਜਾਪਿਆ ਜਿਵੇਂ ਮੌਤ ਦਾ ਫ਼ਰਿਸ਼ਤਾ ਉਸ ਦੀ ਜਿੰਦ ਕੱਢਣ ਲਈ ਉਸ ਦੀ ਸਰ੍ਹਾਂਦੀ ਆ ਖੜੋਤਾ ਹੋਵੇ। ਉਹ ਫੇਰ ਕੜਕਿਆ, "ਉਸੇ ਕੰਜਰ ਨੂੰ ਆਖ ਲੈ ਆਵੇ।" ਇਤਨੀ ਗੱਲ ਕਹਿ ਤਾਂ ਗਿਆ ਉਹ, ਪਰ ਚਾਹਿਆ ਉਸ ਨੇ ਕਿ ਕਿਸੇ ਤਰ੍ਹਾਂ ਇਸ ਉਗਲੇ ਹੋਏ ਜ਼ਹਿਰ ਨੂੰ ਮੁੜ ਨਿਗਲ ਲਵੇ। ਪਰ ਇਹ ਕੋਈ ਠੋਸ ਚੀਜ਼ ਨਹੀਂ ਸੀ, ਹੁੰਦੀ ਤਾਂ ਜ਼ਰੂਰ ਹੀ ਨਿਗਲ ਲੈਂਦਾ ਸ਼ਾਇਦ। ਕੰਜਰ ਤਾਂ ਉਹ ਆਪੇ ਹੋ ਗਿਆ। ਸੁਲੋਚਨਾ ਆਪੇ ਤੋਂ ਬਾਹਰ ਹੋ ਉੱਠੀ, ਜਿਸ ਨੇ ਧੀ ਵੇਚ ਕੇ ਟਕੇ ਵੱਟ ਲਏ ਸਨ। ਘਰ ਦਾ ਰਿਜ਼ਕ ਹੂੰਝ ਕੇ ਤੁਹਾਡਾ ਘਰ ਭਰ ਦਿੱਤਾ ਸੂ। ਐਡਾ ਵੱਡਾ ਕੰਜਰਪਣਾ ਹੋਰ ਕੀ ਹੋਣਾ ਸੀ ਉਸਦਾ? ਤੇ ਸੁਲੋਚਨਾ ਫੁੱਟ-ਫੁੱਟ ਕੇ ਰੋਣ ਲੱਗ ਪਈ।
ਜ਼ਨਾਨੀ ਭਾਵੇਂ ਮਿੱਟੀ ਦੀ ਹੋਵੇ, ਪੇਕਿਆਂ ਦੀ ਨਿੰਦਿਆ ਨਹੀਂ ਸਹਾਰ ਸਕਦੀ। ਫਿਰ ਸੁਲੋਚਨਾ ਨੂੰ ਤਾਂ ਇਸ ਗੱਲ ਉੱਤੇ ਮਾਣ ਸੀ ਕਿ ਉਸ ਦੇ ਪੇਕਿਆਂ ਨੇ ਵਿਆਹ ਵਿੱਚ ਇੰਨਾ ਕੁਝ ਦਿੱਤਾ। ਭਾਵੇਂ ਕਿ ਪਿਛਲੇ ਕੁਝ ਚਿਰ ਤੋਂ ਉਸ ਦਾ ਮੂੰਹ ਪੇਕਿਆਂ ਨਾਲ ਵੱਟਿਆ ਹੋਇਆ ਸੀ। ਸੁਲੋਚਨਾ ਦੇ ਮੂੰਹੋਂ ਪੇਕਿਆਂ ਦਾ ਨਾਂ ਸੁਣਿਆ ਨਹੀਂ ਸੀ ਕਿ ਸ਼ਿੰਗਾਰਾ ਸਿੰਘ ਅੱਗ ਬਬੂਕਾ ਹੋਇਆ ਨਹੀਂ। ਤੇ ਇਸ ਵੇਲੇ ਜਦੋਂ ਉਹ ਪੇਕਿਆਂ ਦਾ ਵਰਤਾਂਤ ਆ ਘੁਸੇੜਿਆ ਤਾਂ ਉਸ ਦੇ ਸੜ ਰਹੇ ਦਿਲ ਉੱਤੇ ਜਿਵੇਂ ਤੇਲ ਦਾ ਕਨਸੱਤਰ ਉਲੱਦਿਆ ਗਿਆ। ਉਹ ਉੱਠ ਕੇ ਬੈਠ ਗਿਆ ਤੇ ਇੱਕੋ ਸਾਹ ਸੁਲੋਚਨਾ ਦੇ ਪੇਕਿਆਂ ਨੂੰ ਪੰਜ-ਸੱਤ ਹੋਰ ਮੋਟੀਆਂ-ਮੋਟੀਆਂ ਗਾਲ੍ਹਾਂ ਕੱਢਦਾ ਹੋਇਆ ਦਹਾੜਿਆ, "ਹਰ ਵੇਲੇ ਜੋ ਪੇਕਿਆਂ ਦੀ ਮੁਹਾਰਨੀ ਰਟਦੀ ਰਹਿੰਦੀ ਐਂ, ਲਿਖ ਉਹਨਾਂ ਹੋਰ ਗੱਲ ਕੱਢ ਕੇ ਤੂੰ। ਲੈ ਜਾਣ ਤੈਨੂੰ ਫੁੱਲਾਂਜ਼ਾਦੀ ਨੂੰ ਆ ਕੇ ਤੇ ਜਾ ਕੇ ਇਸ ਰਜਵਾੜੇ ਦੇ ਮਹਿਲਾਂ ਵਿੱਚ ਘੱਲ ਦੇਣ। ਇੱਥੇ ਕਿਉਂ ਬੈਠੀ ਹੋਈ ਐਂ ਮੇਰੀ ਪਿੰਡੀ ਤਪਾਉਣ ਨੂੰ? ਤੁਹਾਡੇ ਘਰਾਂ ਵਿੱਚ ਹੋਵੇਗਾ ਇਹ ਰਿਵਾਜ।" ਸੁਲੋਚਨਾ ਕੁਚਲੀ ਹੋਈ ਸੱਪਣੀ ਵਾਂਗ ਇਸ ਵਿਸ਼ ਘੋਲਦੀ ਹੋਈ ਬੋਲੀ, "ਮੇਰੇ ਪੇਕੇ ਇਹੋ ਜਿਹੇ ਨੱਕ ਵੱਢੇ ਨਹੀਂ, ਸੀਰਵੇਂ ਖਿੱਚ ਲਊਂਗੀ।" ਸ਼ਿੰਗਾਰਾ ਸਿੰਘ ਆਪਣੀ ਵਹੁਟੀ ਵੱਲ ਹੱਥ ਵਧਾਉਂਦਾ ਬੁੜਕਿਆ, "ਜੇ ਮੇਰੇ ਘਰਦਿਆਂ ਦਾ ਨਾਂ ਲਿਆ, ਦੂਰ ਹੋ ਜਾ ਮੇਰੀਆਂ ਅੱਖਾਂ ਅੱਗੋਂ।" ਕੁਚਲੀ ਹੋਈ ਸੱਪਣੀ ਉੱਤੇ ਇੱਕ ਹੋਰ ਸੱਟ ਪਈ। ਸੁਲੋਚਨਾ ਨੇ ਚਾਹਿਆ ਕਿ ਇੱਕੋ ਵਾਰੀ ਸਾਰਾ ਅਗਲਾ-ਪਿਛਲਾ ਲੇਖਾ ਬੇਬਾਕ ਕਰ ਦੇਵਾਂ, ਪਰ ਨਹੀਂ ਕਰ ਸਕੀ। ਉਸ ਨੂੰ ਆਪਣੇ ਪਿਓ ਦੇ ਕਹੇ ਹੋਏ ਵਾਕ ਚੇਤੇ ਆਏ, ਜਦੋਂ ਇੱਕ ਦਿਨ ਉਹ ਅਪਾਹਜ ਪਤੀ ਨਾਲ ਪਰਦੇਸ ਦੀ ਯਾਤਰਾ ਕਰਨ ਲੱਗੀ ਸੀ। "ਵੇਖ ਬੱਚੀਏ, ਅਸਾਂ ਤੈਨੂੰ ਜਨਮ ਦਿੱਤਾ ਸੀ, ਕਰਮ ਧੀਆਂ ਦੇ ਆਪਣੇ।" ਤੇ ਫਿਰ ਉਸ ਦੀ ਮਾਂ ਨੇ ਬੀਬੀ ਰਜਨੀ ਦੀ ਉਦਾਹਰਨ ਦੇ ਕੇ ਸੁਣਾਈ ਸੀ, ਜਿਹੜੀ ਰਾਜੇ ਦੀ ਬੇਟੀ ਹੋ ਕੇ ਆਪਣੇ ਪਿੰਗਲੇ ਪਤੀ ਨੂੰ ਖਾਰੇ ਵਿੱਚ ਚੁੱਕੀ ਫਿਰੀ ਸੀ। ਤੇ ਫਿਰ ਉਸ ਦੇ ਭਰਾ ਨੇ ਕਿਹਾ ਸੀ, "ਬੀਬੀ, ਸਾਡੇ ਘਰ ਦੇ ਚਾਰੇ ਬੂਹੇ ਤੇਰੇ ਲਈ ਖੁੱਲ੍ਹੇ ਨੇ, ਪਰ ਜੇ ਆਪਣੇ ਆਦਮੀ ਨਾਲ ਵਿਗਾੜ ਕੇ ਆਈਓਂ ਤਾਂ ਯਾਦ ਰੱਖੀਂ, ਇਸ ਘਰ ਵਿੱਚ ਤੇਰੇ ਲਈ ਕੋਈ ਜਗ੍ਹਾ ਨਹੀਂ।" ਸੁਲੋਚਨਾ ਘੁੱਟ ਵੱਟ ਕੇ ਸਭੋ ਕੁਝ ਪੀ ਗਈ। ਜ਼ਬਾਨ ਨੂੰ ਉਸ ਨੇ ਜਿੰਦਰਾ ਜੜ ਲਿਆ, ਪਰ ਅੱਖਾਂ ਨੂੰ ਜੜਨ ਲਈ ਕੋਈ ਜਿੰਦਰਾ ਉਸ ਕੋਲ ਨਹੀਂ ਸੀ। ਉਸ ਦੇ ਹਰਖ ਤੇ ਕ੍ਰੋਧ ਦੀ ਸ਼ੂਕਦੀ ਨਦੀ ਨੇ ਜਦ ਆਪਣੇ ਰਸਤੇ ਵਿੱਚ ਜ਼ਬਾਨ ਵਧੀ ਦਾ ਬੰਨ੍ਹ ਵੇਖਿਆ ਤਾਂ ਰੁਖ਼ ਮੋੜ ਕੇ ਅੱਖਾਂ ਥਾਣੀਂ ਉੱਮੜ ਆਈ। ਬਾਹਰ ਜਾ ਕੇ ਉਹ ਭੁੰਜੇ ਵਿਛੀ ਹੋਈ ਚਟਾਈ ਉੱਤੇ ਮੂੰਹ ਪਰਨੇ ਲੇਟ ਗਈ। ਉਸ ਦੀਆਂ ਸਿਸਕੀਆਂ ਤੇ ਹਟਕੋਰਿਆਂ ਦੀ ਆਵਾਜ਼ ਅੱਜ ਇਸ ਘਰ ਦੀਆਂ ਕੰਧਾਂ ਪਾਸੋਂ ਵੀ ਬੰਨ੍ਹੀ ਨਾ ਰਹਿ ਸਕੀ। ਇਸ ਦੇ ਵਲਗਣ 'ਚ ਬਾਹਰ ਹੋ ਕੇ ਸਾਹਮਣੀ ਬਾਰੀ ਨਾਲ ਜਾ ਟਕਰਾਈ। ਥੋੜ੍ਹੀ ਦੇਰ ਬਾਅਦ ਸ਼ਿੰਗਾਰਾ ਸਿੰਘ ਨੇ ਉੱਠ ਕੇ ਪਹੌੜੀਆਂ ਕੱਛਾਂ ਹੇਠ ਦਬਾਈਆਂ ਤੇ ਖੱਟ-ਖੱਟ ਕਰਦਾ ਬਾਹਰ ਨਿਕਲ ਗਿਆ। ਸਿਸਕਦੀ ਹੋਈ ਸੁਲੋਚਨਾ ਉੱਤੇ ਉਸ ਨੇ ਇੱਕ ਉਚੇਵੀਂ ਜਿਹੀ ਨਜ਼ਰ ਸੁੱਟੀ, ਪਰ ਰੁਕਿਆ ਨਹੀਂ। ਧੰਨਵਾਦ।